ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਦਾ ਬਠਿੰਡਾ ਹੈ ਵੀਰ ਜੀ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ maiser khana, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ। ਹੁਣ ਆਪਾਂ ਬਹੁਤ ਵੀਡੀਓ ਪਾਈ ਜਾਂਦੇ ਹਾਂ, ਵੀਡੀਓ ਪਰਸੋਂ ਵੀ ਪਾਈ ਸੀ, ਦਿਖਾਇਆ ਸੀ। ਤੇ ਇੱਕ ਵੀਰ ਜੀ ਆਪਾਂ ਹੁਣ ਅੱਜ ਦਿਖਾਉਂਦੇ ਹਾਂ ਆਪਾਂ ਮਾਲ ਨਵੇਂ ਵਧੀਆ ਆਰਟੀਕਲ ਆਇਆ ਆਪਣੇ ਕੋਲੇ, ਬਹੁਤ ਵਧੀਆ ਕੱਪੜਾ ਹੈ। ਏਕੇ ਟੈਕਸ ਦੀ ਕੁਆਲਿਟੀ ਹੈ ਆਪਣੇ ਕੋਲੇ, ਪੂਰਾ ਵਧੀਆ ਸਿਰੇ ਦਾ ਕੱਪੜਾ ਹੈ ਤੇ ਵਧੀਆ ਵਾਜਬ ਰੇਟ ਦਿੰਨੇ ਆਪਾਂ। ਤੇ ਕਿਤੋਂ ਵੀ ਤੁਸੀਂ ਕੱਪੜਾ ਲੈਂਦੇ ਹੋ ਵੀਰੇ, ਰੇਟ ਚੈੱਕ ਕਰਕੇ ਲਿਆ ਕਰੋ, ਕੁਆਲਿਟੀ ਚੈੱਕ ਕਰਿਆ ਕਰੋ। ਕਿਤੇ ਵੀ ਲਵੋ, ਕੋਈ ਤੁਹਾਡਾ ਜਿਹੜਾ ਤੁਹਾਡੇ ਨਜ਼ਦੀਕ ਕੋਈ ਸ਼ਹਿਰ ਹੈ ਜਾਂ ਮੰਡੀ ਹੈ, ਕੋਈ ਕਸਬਾ ਹੈ, ਜਿੱਥੋਂ ਵੀ ਤੁਸੀਂ ਕੱਪੜਾ ਲੈਂਦੇ ਹੋ, ਵਧੀਆ ਪ੍ਰੇਮ ਨਾਲ ਬਹਿ ਕੇ ਅਗਲੇ ਤੋਂ ਰੇਟ ਪੁੱਛੋ, ਕੁਆਲਿਟੀ ਚੈੱਕ ਕਰੋ, ਰੇਟ ਪਤਾ ਕਰੋ। ਜਿੱਥੋਂ ਤੁਹਾਨੂੰ ਸਸਤਾ ਲੱਗਦਾ ਤੁਸੀਂ ਉੱਥੋਂ ਲਵੋ। ਕੋਈ ਬੰਨੇ ਨਹੀਂ ਹੁੰਦੇ ਆਪਾਂ ਵੀ ਜਿੱਥੇ ਜਾਂ ਬਹਿ ਕੇ ਜਾ ਕੇ ਆਪਾਂ ਉੱਥੋਂ ਕੱਪੜਾ ਲੈਣਾ ਹੈ। ਤੇ ਸਾਰੀ ਆਵਦੀ ਚੈੱਕ ਕਰੋ, ਕੁਆਲਿਟੀ, ਕੱਪੜਾ, ਰੇਟ, ਸਾਰਾ ਕੁਝ ਚੈੱਕ ਕਰੋ। ਤੇ ਵੀਰ ਜੀ ਆਪਾਂ ਤੁਹਾਨੂੰ ਨਵਾਂ ਆਰਟੀਕਲ ਦਿਖਾਉਣੇ ਆ, ਆਪਣੇ ਕੋਲ ਨਵੇਂ ਆਰਟੀਕਲ ਆਏ ਆ, ਜਿਵੇਂ italian wool ਹੈ, ਖਾਦੀ ਕਾਟਨ ਹੈ, ਕਾਟਨ ਦੇ ਕੱਪੜੇ। ਹੁਣ ਵੀਰੇ ਇੱਕ ਮੌਸਮ ਦਾ ਫਰਕ ਪੈ ਗਿਆ ਨਾ, ਮੌਸਮ 'ਚ ਚੇਂਜ ਹੀ ਆ ਗਈ, ਆਪਣੇ ਕੋਲੇ ਫਰਕ ਪੈ ਗਿਆ। ਹੁਣ ਕੱਪੜਾ ਚੱਲੂ ਕਾਟਨ ਵਗੈਰਾ, ਗਰਮੀ ਦਾ ਕੱਪੜਾ ਚੱਲਣਾ। ਹੁਣ ਆਪਣੇ ਕੋਲ ਚੁੰਨੀਆਂ, ਕਾਟਨ ਦੇ ਕੱਪੜੇ ਤੇ ਚੁੰਨੀ ਵਾਲੇ ਸੂਟ ਤੇ ਹੋਰ ਮਤਲਬ ਆਪਣੇ ਕੋਲ ਟਾਵਲ ਟੂਵਲ ਬਹੁਤ ਵਧੀਆ ਆਏ ਨੇ, ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਇੱਕ ਇਹ ਯਾਦ ਰੱਖੋ, ਇਹ ਪਿੰਡ maiser khana ਹੈ, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ, ਮੌੜ ਮੰਡੀ ਦੇ ਕੋਲੇ ਪਿੰਡ ਪੈਂਦਾ maiser khana. ਪੂਰਾ ਵਧੀਆ ਕੁਆਲਿਟੀ ਨਾਲ ਤੇ ਪੂਰਾ ਵਧੀਆ ਵਾਜਬ ਰੇਟ ਤੇ ਦਿੰਨੇ ਆਪਾਂ। ਤੇ ਇੱਕ ਤਾਂ ਵੀਰ ਜੀ ਸਾਰੀ ਵੀਡੀਓ ਤੋਂ ਸਿਰੇ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਮੈਂਟ ਕਰਕੇ ਦੱਸਿਆ ਵੀ ਕਰੋ ਸਾਨੂੰ ਵੀ ਕੀ ਸਾਡੇ 'ਚ ਕੋਈ ਫਾਲਟ ਹੈ ਜਾਂ ਸਾਡੇ 'ਚ ਨੁਕਸ ਹੈ, ਕਿਵੇਂ ਅਸੀਂ ਕੀ ਗੱਲਬਾਤ ਹੈ। ਤੇ ਇੱਕ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੇ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰਕੇ ਜ਼ਰੂਰ ਕਰਿਆ ਕਰੋ, ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ ਤੇ ਵੀ ਕੀ ਕੁਆਲਿਟੀ ਦਿੰਦੇ ਆ। ਪਹਿਲਾਂ ਆਪਾਂ italian wool ਦਿਖਾਉਂਦੇ ਆ ਵੀਰ ਜੀ। ਆਪਣੇ ਕੋਲ italian wool ਹੋਰ ਆਇਆ, ਇੱਕ ਦੋ ਕੁਆਲਿਟੀ ਦੇ ਇਹਦੇ ਡਿਜ਼ਾਈਨ ਹੋਰ ਆਇਆ italian wool ਦੇ। ਕੁਆਲਿਟੀ ਚੈੱਕ ਕਰੋ ਪਹਿਲਾਂ italian wool ਦੀ। ਆਹ ਦੇਖੋ ਕਿੰਨਾ ਵਧੀਆ ਸ਼ਾਨਦਾਰ ਡਿਜ਼ਾਈਨ ਹੈ ਵੀਰੇ, ਨਵਾਂ, ਇਹ ਪਹਿਲਾਂ ਵੀ ਵਿਕ ਕੇ ਗਿਆ, ਗਾਹਕਾਂ ਦੀ ਮੰਗ ਸੀਗੀ, ਉਹ ਫਿਰ ਲੈ ਕੇ ਆਏ ਆ ਉਵੇਂ ਜਿੱਕੂ। ਇਹ ਕਾਲਾ ਰੰਗ ਮਸਾਂ ਮਿਲਦਾ ਵੀਰੇ, ਪੂਰਾ ਵਧੀਆ ਡਿਜ਼ਾਈਨ ਹੈ, ਪੂਰਾ ਵਧੀਆ ਏਕੇ ਟੈਕਸ ਦਾ ਮਾਲ ਹੈ ਇਹ, ਏਕੇ ਟੈਕਸ ਦਾ ਮਾਲ ਹੈ, italian wool ਹੈ। ਇਹਦਾ ਰੇਟ ਵੀਰ ਜੀ ਆਮ ਦੁਕਾਨਦਾਰ 800 ਰੁਪਿਆ, 750 ਰੁਪਿਆ ਵੇਚਦੇ ਐ, ਪਰ ਆਪਣਾ ਇਹ Manjinder cloth house ਤੇ ਇਹਦਾ ਰੇਟ 700 ਰੁਪਿਆ ਹੈ ਪੂਰਾ ਪੂਰਾ, ਨਾ 725, ਨਾ 750, ਪੂਰਾ 700 ਰੁਪਿਆ ਵੇਚਦੇ ਆ ਵੀਰੇ। ਇਹ ਯਾਦ ਰੱਖੋ, ਜਿਹੜੀ italian wool ਹੈ ਇਹ ਏਕੇ ਟੈਕਸ ਦੀ, ਇਹ ਆਪਣਾ ਰੇਟ Manjinder cloth house ਤੇ ਇਹਦਾ ਰੇਟ 700 ਰੁਪਿਆ ਰੇਟ ਹੈ ਵੀਰ ਜੀ ਇਹਦਾ। ਇੱਕ ਤਾਂ ਇਹਦਾ ਇਹ ਡਿਜ਼ਾਈਨ ਹੈ, ਇੱਕ ਵੀਰ ਜੀ ਆਹ ਡਿਜ਼ਾਈਨ ਹੈ, ਦੇਖੋ ਆਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਪਹਿਲਾਂ ਬਹੁਤ ਚੱਲਿਆ ਇਹ ਡਿਜ਼ਾਈਨ। ਏਕੇ ਟੈਕਸ ਦਾ ਪੂਰੇ ਮਤਲਬ ਮੋਹਰ ਦੇਖੋ ਏਕੇ ਟੈਕਸ ਦਾ। ਜੇ ਇਹਦੇ ਚ ਕੋਈ ਹੋਰ ਕੁਆਲਿਟੀ ਦਾ ਲੈਣਾ, ਸਸਤਾ ਵੀ ਮਿਲ ਜੂ, ਪਰ ਆਪਾਂ ਏਕੇ ਟੈਕਸ ਦੇਵਾਂਗੇ। ਏਕੇ ਟੈਕਸ ਦਾ ਕੱਪੜਾ, italian wool.
ਇਹ ਆ ਇੱਕ ਆਹ ਕੁਆਲਿਟੀ, ਆਹ ਡਿਜ਼ਾਈਨ ਹੈ ਵੀਰੇ ਇੱਕ। ਡਿਜ਼ਾਈਨ ਤਾਂ ਆਪਣੇ ਕੋਲ ਹੋਰ ਵੀ ਬਹੁਤ ਪਿਆ, ਪਰ ਇਹਦੇ ਵਿੱਚ ਵੀਡੀਓ ਬਾਈ ਜੀ ਬਹੁਤ ਲੰਮੀ ਵਗ ਜਾਂਦੀ ਹੈ, ਸਾਰਾ ਨਹੀਂ ਅਸੀਂ ਦਿਖਾ ਸਕਦੇ। ਆਪਾਂ ਦੋ ਤਿੰਨ ਡਿਜ਼ਾਈਨ ਤੁਹਾਨੂੰ ਦਿਖਾ ਦਿਆ ਕਰਾਂਗੇ। ਦੂਜਾ ਆਪਣੇ ਕੋਲੇ ਮਾਲ ਪਿਆ ਹੁੰਦਾ, ਜਿੰਨੇ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਪੰਜ ਲੈ ਲਓ, ਸੱਤ ਲੈ ਲਓ, ਡਿਜ਼ਾਈਨ ਜਿੰਨੇ ਤੁਹਾਡੀ ਸਲਾਹ ਉਨੇ ਡਿਜ਼ਾਈਨ ਹੈਗੇ ਹੁੰਦੇ ਆ ਆਪਣੇ ਕੋਲੇ। ਮਾਲ ਬਹੁਤ ਹੁੰਦਾ ਆਪਣੇ ਕੋਲੇ। ਇੱਕ ਵੀਰ ਜੀ ਆਪਣੇ ਕੋਲੇ ਹੋਰ ਆਇਆ, ਇਹ ਉਹ ਆਹ ਮਾਲ ਹੈ ਵੀਰੇ। ਇਹ ਕਾਟਨ ਹੈ ਵੀਰ ਜੀ, ਕਾਟਨ ਆ ਗਿਆ ਹੁਣ, ਗਰਮੀਆਂ ਨੂੰ ਮੁੱਖ ਰੱਖਦੇ ਹੋਏ ਲੈ ਕੇ ਆਏ ਆ ਆਪਾਂ। ਹੁਣ ਲੋਕ ਗਾਹਕ ਮੰਗਣ ਲੱਗ ਗਏ ਵੀਰੇ, ਹੁਣ ਅਗਲਾ ਸਿਆਲ ਦਾ ਕੱਪੜਾ ਵੀ ਲਈ ਜਾਂਦਾ ਹੈ ਤੇ ਵਿੱਚੇ ਵਿੱਚ ਹੁਣ ਗਰਮੀ ਵਾਲਾ ਕੱਪੜਾ ਵੀ ਲੈਣ ਲੱਗ ਗਿਆ। ਅਗਲਾ ਕਹਿੰਦਾ ਵੀ ਹੁਣ ਆਹ 5-10 ਦਿਨ ਪਊਗਾ, ਵੀ ਗਰਮੀ ਵਾਲਾ ਕੱਪੜਾ ਹੀ ਲੈ ਲਈਏ। ਇਹ ਵੀ ਵੀਰੇ ਏਕੇ ਟੈਕਸ ਦਾ ਮਾਲ ਹੈ, ਚੈੱਕ ਕਰ ਲਓ, ਮੋਹਰ ਚੈੱਕ ਕਰ ਲਓ, ਏਕੇ ਟੈਕਸ ਦਾ। ਇਹ ਕਾਟਨ ਦਾ ਕੱਪੜਾ ਹੈ ਵੀਰੇ, ਇਹ ਕਾਟਨ ਦਾ ਮਾਲ ਹੈ ਇਹ। ਇਹਦਾ ਰੇਟ 725 ਰੁਪਏ ਰੇਟ ਹੈ ਵੀਰ ਜੀ ਏਕੇ ਟੈਕਸ ਦਾ। ਇਹਦੀ ਜਿਹੜੀ ਸਲਵਾਰ ਹੈ ਉਹ ਆ ਗਈ, italian wool ਵਾਲਾ ਹੀ ਕੰਮ ਹੈ ਵੀਰੇ। ਇਹਦੀ ਜਿਹੜੀ ਸਲਵਾਰ ਹੈ ਉਹਦੇ ਵਿੱਚ ਵੀ ਪ੍ਰਿੰਟ ਹੈ, ਚੈੱਕ ਕਰ ਲਓ ਵੀਰੇ ਸਮਾਰ ਕੇ। ਜਿਹੜੀ ਵੀ ਸਲਵਾਰ ਹੈ ਇਹਦੇ ਵਿੱਚ ਵੀ ਪ੍ਰਿੰਟ ਹੈ। ਕੱਪੜਾ italian wool ਨਾਲੋਂ ਚੰਗਾ ਹੈ ਵੀਰੇ, ਉਹ ਆਪਦੀ ਥਾਂ ਤੇ ਹੈ, ਇਹ ਆਪਦੀ ਥਾਂ ਤੇ ਹੈ। ਉਹ ਸਰਦੀਆਂ ਵਾਲਾ ਕੱਪੜਾ ਹੈ, ਇਹ ਗਰਮੀਆਂ ਵਾਲਾ ਕੱਪੜਾ ਹੈ। ਕਾਟਨ ਹੈ, ਖਾਦੀ ਕਾਟਨ ਵੱਜਦੀ ਹੈ, ਉਹ ਕਾਟਨ ਹੈ, ਪੂਰਾ ਸਿਰੇ ਦਾ ਵਧੀਆ ਕੁਆਲਿਟੀ ਹੈ, ਕੱਪੜਾ ਵਧੀਆ ਇੱਕ ਨੰਬਰ ਦਾ। ਇੱਕ ਡਿਜ਼ਾਈਨ ਇਹਦੇ ਵਿੱਚ ਵੀਰ ਜੀ ਆਹ ਸੀ, ਕਰੋ ਚੈੱਕ ਵੀਰੇ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਕਿੰਨਾ ਵਧੀਆ ਰੰਗ ਦਿੱਤਾ ਹੈ, ਕਿੰਨਾ ਵਧੀਆ ਕੱਪੜਾ ਹੈਗਾ। ਇਹ ਆਹ ਚੀਜ਼ ਹੈ, ਜਿਹੜੀ ਇਹਦੀ ਸਲਵਾਰ ਹੈ ਵੀਰੇ, ਉਹ ਆਹ ਦੇਖੋ, ਕਾਟਨ ਦਾ ਹੈ ਵੀਰੇ, ਕਾਟਨ ਦਾ, ਨਾਲ ਸਲਵਾਰ 'ਚ ਵੀ ਪ੍ਰਿੰਟ ਦਿੱਤਾ ਹੋਇਆ ਹੈ। ਇਹਦਾ ਰੇਟ ਵੀਰ ਜੀ 725 ਰੁਪਏ ਰੇਟ ਹੈ ਏਕੇ ਟੈਕਸ ਦਾ। ਆਮ ਦੁਕਾਨ ਤੇ ਤਾਂ ਵੀਰ ਜੀ 800 ਰੁਪਏ ਵਿਕਦਾ ਹੈ, ਪਰ ਤੁਹਾਨੂੰ Manjinder cloth house ਤੇ ਇਹ 725 ਰੁਪਏ ਦਾ ਮਿਲੂ ਵੀਰੇ। ਇਹ ਜੇ ਲੈਣਾ ਹੋਵੇ ਕਾਟਨ ਕਹਿ ਕੇ ਮੰਗਿਓ ਵੀਰੇ, ਕਾਟਨ ਉਹਦਾ ਮਿਲਦਾ ਹੈ। ਇਹ ਆਹ ਡਿਜ਼ਾਈਨ ਹੈ ਵੀਰ ਜੀ ਇਹਦੇ, ਦੇਖੋ ਡਿਜ਼ਾਈਨ ਬਹੁਤ ਸੋਹਣੇ ਹੈ, ਦੇਖੋ ਕਿੰਨੇ ਵਧੀਆ ਡਿਜ਼ਾਈਨ ਹੈ। ਡਿਜ਼ਾਈਨ ਹੋਰ ਵੀ ਪਏ ਆ, ਇੱਧਰ ਮਾਰ ਕੇ ਦਿਖਾ ਦੇ। ਇੱਧਰ ਆਹ ਪਿਆ ਡਿਜ਼ਾਈਨ ਵੀਰ ਜੀ, ਬਹੁਤ ਡਿਜ਼ਾਈਨ ਪਿਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨਾਂ ਦੀ ਕੋਈ ਘਾਟ ਨਹੀਂ ਹੈਗੀ। ਕਾਰਨ ਕੀ ਹੈ, ਵੀਡੀਓ ਵੱਡੀ ਬਣ ਜਾਂਦੀ ਹੈ, ਤਾਂ ਅਸੀਂ ਉਹ ਕਰਦੇ ਹਾਂ। ਇੱਕ ਆਪਾਂ ਵੀਰੇ ਪਾਕਿਸਤਾਨੀ ਕੱਪੜਾ ਆਇਆ, ਦੇਖੋ, ਹੈ ਤਾਂ ਇਹ ਚਨੂਨ ਚ ਹੈ, ਪਰ ਇਹਦਾ ਡਿਜ਼ਾਈਨ ਬਹੁਤ ਸੋਹਣਾ ਕੱਢਿਆ ਹੋਇਆ ਪਾਕਿਸਤਾਨੀ। ਦੇਖੋ ਵੀਰੇ ਕਿੰਨਾ ਵਧੀਆ ਕੱਪੜਾ ਇਹ। ਇਹਦਾ ਰੇਟ ਵੀਰ ਜੀ 400 ਰੁਪਿਆ ਲਾਉਂਦੇ ਆ ਵੀਰ ਜੀ ਆਪਾਂ। ਕੱਪੜੇ ਦੀ ਫੁੱਲ ਜ਼ਿੰਮੇਵਾਰੀ ਹੈ, ਗਾਰੰਟੀ ਹੈ। ਦੇਖੋ ਕਿੰਨਾ ਸ਼ਾਨਦਾਰ ਕੱਪੜਾ ਹੈ ਵੀਰੇ। ਇਹਦਾ ਰੇਟ ਕੁੱਲ 400 ਰੁਪਿਆ ਰੇਟ ਹੈ।
ਇਹ ਇੱਕ ਇੱਕ ਦੇਖੋ, ਆਹ ਸੀ ਡਿਜ਼ਾਈਨ ਇਹ ਚ। ਡਿਜ਼ਾਈਨ ਬਹੁਤ ਡਾਰਕ ਹੈ, ਦੋਨੇ ਡਿਜ਼ਾਈਨ ਹੀ ਸੋਹਣੇ ਹੈ, ਪਾਕਿਸਤਾਨੀ ਡਿਜ਼ਾਈਨ ਹੈ। ਜੇ ਪਾਕਿਸਤਾਨੀ ਨਾਲ ਚੁੰਨੀ ਦੇ ਨਾਲ ਇਹਨੂੰ ਅਟੈਚ ਕਰਨਾ ਹੋਵੇ ਤਾਂ ਇਹ ਬਹੁਤ ਵਧੀਆ ਚੀਜ਼ ਬਣ ਜੂ ਵੀਰੇ ਇਹ। ਇਹਦਾ ਰੇਟ 400 ਰੁਪਏ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ, ਜਿਹਨੇ ਜਾ ਕੇ ਗਾਹਾਂ ਵੇਚਣਾ ਹੈ, ਉਹਨੂੰ ਆਪਾਂ ਰਿਆਇਤ ਲਾਵਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਉਹਦੇ ਵਾਸਤੇ ਰਿਆਇਤ ਹੈ। ਇੱਕ italian wool ਦਾ ਵੀਰੇ ਆਹ ਪਿਆ ਡਿਜ਼ਾਈਨ, ਹੋਰ ਡਿਜ਼ਾਈਨ ਪਏ ਸੀ ਇੱਧਰਲੇ ਪਾਸੇ। ਇਹ ਵੀ italian wool ਹੈ ਵੀਰੇ, ਜਿਹੜਾ ਆਪਾਂ 700 ਰੁਪਿਆ ਰੇਟ ਕਰਿਆ ਹੋਇਆ italian wool ਦਾ। ਇੱਕ ਡਿਜ਼ਾਈਨ ਦੇਖੋ ਆਹ ਪਿਆ ਵੀਰੇ, ਆਹ ਦੇਖੋ ਵੀਰੇ, ਇੱਕ ਡਿਜ਼ਾਈਨ ਇਹਦਾ ਆਹ ਆ ਗਿਆ। ਸਾਡੇ ਕੋਲੇ ਵੀਰ ਜੀ ਟਾਈਮ ਬਹੁਤ ਘੱਟ ਹੁੰਦਾ, ਤਾਂਹੀਓ ਅਸੀਂ ਛੇਤੀ ਛੇਤੀ ਇਹ ਡਿਜ਼ਾਈਨ ਦਿਖਾਉਂਦੇ ਆ, ਤਾਂ ਦਿਖਾਉਂਦੇ। ਇੱਕ ਇਹ ਆਲ ਓਵਰ 'ਚ ਵੀ ਆ ਗਿਆ ਵੀਰੇ italian wool, ਰੇਟ ਜਿਹਦਾ 700 ਰੁਪਿਆ ਕੁੱਲ। ਆਮ ਬਾਈ ਇਹ 750 ਰੁਪਏ, 800 ਰੁਪਏ ਵਿਕਦਾ ਹੈ। ਇਹਨੂੰ ਧਿਆਨ 'ਚ ਰੱਖੋ ਵੀਰ ਜੀ, ਆਪਾਂ 700 ਰੁਪਏ ਦਿੰਨੇ। ਇਹ ਆਲ ਓਵਰ ਸੂਟ ਹੈ ਵੀਰੇ, 5 ਮੀਟਰ ਮੈਚਿੰਗ ਵੀ ਮਿਲ ਜਾਂਦਾ ਤੇ ਆਲ ਓਵਰ ਵੀ ਆਪਣੇ ਕੋਲ ਇਹ ਮਿਲ ਜਾਂਦਾ ਹੈ। ਹੁਣ ਵੀਰੇ ਮਾੜਾ ਜਿਹਾ ਤੁਹਾਨੂੰ ਆਪਾਂ ਦੁਪੱਟੇ ਦਿਖਾਉਣੇ ਆ। ਦੁਪੱਟਿਆਂ ਦਾ ਮਾਲ ਆਪਣੇ ਕੋਲੇ ਆ ਗਿਆ ਨਵਾਂ, ਅੱਜ ਹੀ ਮਾਲ ਆਇਆ ਹੋਇਆ, ਨਵਾਂ ਲੈ ਕੇ ਆਏ ਆ। ਕਿਉਂ ਹੁਣ ਦੁਪੱਟੇ ਚੱਲ ਪਏ, ਹਰ ਇੱਕ ਬੰਦਾ ਹੁਣ ਦੁਪੱਟਿਆਂ ਨੂੰ ਲੈਂਦਾ ਵੀਰੇ। ਆਹ ਵੀਰ ਜੀ ਆਰਕੰਡੀ ਦਾ ਦੁਪੱਟਾ ਹੈ, ਰੰਗ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੈ ਆਪਣੀ, ਰੰਗ ਨਹੀਂ ਫੇਡ ਹੋ ਸਕਦਾ, ਫੁੱਲ ਜ਼ਿੰਮੇਵਾਰੀ ਦੇਵਾਂਗੇ। ਆਹ ਦੇਖੋ, ਆਰਕੰਡੀ ਦਾ 2.25 ਮੀਟਰ ਦਾ ਦੁਪੱਟਾ ਹੈ ਵੀਰੇ, ਦੇਖੋ ਚੈੱਕ ਕਰੋ, ਆਰਕੰਡੀ ਦਾ ਦੁਪੱਟਾ ਹੈ ਵੀਰ ਜੀ ਇਹ। ਰੰਗ ਦੀ ਫੁੱਲ ਜ਼ਿੰਮੇਵਾਰੀ ਹੈ ਵੀਰ ਜੀ, ਆਪਣੀ ਜ਼ਿੰਮੇਵਾਰੀ ਹੈ, ਰੰਗ ਬੰਨੀਓਂ ਆਪਾਂ ਗਾਰੰਟੀ ਦੇਵਾਂਗੇ। ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ ਵੀਰੇ। ਇਹਦਾ ਰੇਟ ਕੁੱਲ 100 ਰੁਪਿਆ ਰੇਟ ਹੈ ਵੀਰ ਜੀ। ਆਰਕੰਡੀ ਦਾ ਦੁਪੱਟਾ ਹੈ, ਰੰਗਾਂ ਦੀ ਫੁੱਲ ਜ਼ਿੰਮੇਵਾਰੀ ਹੈ, ਰੰਗਾਂ ਬੰਨੀਓਂ ਨਹੀਂ ਇਹ ਹੋ ਸਕਦਾ ਵੀਰੇ ਇਹ ਕੱਲ। ਇਹ ਜਿੰਨੇ ਮਰਜ਼ੀ ਦੁਪੱਟੇ ਲੈ ਲਓ ਵੀਰੇ, ਬਹੁਤ ਹੁੰਦੇ ਆ। ਤੇ ਆਮ ਦੁਪੱਟਾ ਵੀਰੇ ਹੁਣ ਜਿਹੜਾ ਤੁਹਾਨੂੰ ਗੱਲ ਕਰਦੇ ਆ, ਜਿਵੇਂ ਕਾਟਨ ਦਾ ਲੈਣਾ ਹੈ ਤੇ ਲੇਲਣ ਵਗੈਰੇ ਦਾ ਹੋਰ ਚੀਜ਼ ਦਾ ਦੁਪੱਟਾ ਲੈਣਾ, ਜਿਵੇਂ ਆਹ ਦੁਪੱਟੇ ਨੇ, ਕੋਈ ਇਹ 70 ਰੁਪਏ, ਕੋਈ ਇਹ 75 ਰੁਪਏ, ਕੋਈ ਇਹ 80 ਰੁਪਏ। ਇਹ ਵੀਰ ਜੀ ਦਾ ਇਹ ਰੇਟ ਹੋਊਗਾ, ਵੱਡੀ ਪੱਧਰ ਤੇ ਹੈਗਾ, ਆਪਾਂ ਇਹ ਸਾਰੇ ਦਿਖਾ ਨਹੀਂ ਸਕਦੇ। ਪੂਰੇ ਦੁਪੱਟਿਆਂ ਦਾ ਮਾਲ ਆਪਣੇ ਕੋਲੇ ਆ ਗਿਆ ਵੀਰੇ ਇਹ, ਜਿੰਨੇ ਕੋਈ ਮਰਜ਼ੀ ਲੈ ਲਓ, ਕੋਈ ਇਸ ਗੱਲ ਤੇ ਦੁਪੱਟਿਆਂ ਦੀ ਘਾਟ ਨਹੀਂ ਹੈਗੀ। ਇਹਦਾ ਰੇਟ ਦੇਖ ਕੇ ਬਸ ਦੇਖੋ, ਅੱਡੋ ਅੱਡੀ ਰੇਟ ਹੈ ਵੀਰੇ ਇਹਦੇ, ਕੋਈ ਕਿਵੇਂ ਹੈ, ਕੋਈ ਕਿਵੇਂ ਹੈ, ਕੋਈ ਕਿਵੇਂ ਹੈ ਇਹਦਾ ਰੇਟ। ਆਏਂ ਆਪਾਂ ਹਰ ਇੱਕ ਚੀਜ਼ ਦੱਸ ਨਹੀਂ ਸਕਦੇ, ਇਹ ਚ ਕੁਆਲਿਟੀ ਬਹੁਤ ਹੈ ਇਹਦੇ ਚ। ਇਹ 65 ਰੁਪਈਆਂ ਤੋਂ ਲੈ ਕੇ ਵੀਰ ਜੀ 80 ਰੁਪਈਆਂ ਤੱਕ ਦੁਪੱਟੇ ਹੈ, ਕਾਟਨ ਆ ਗਏ, ਲੇਲਣ ਆ ਗਈ, ਤੇ ਇਹਦੇ ਵਿੱਚ ਇਹ ਦੁਪੱਟੇ ਨੇਗੇ। ਇੱਕ ਵੀਰੇ ਆਪਾਂ ਟਾਵਲ ਲਿਆਤੇ ਆ 150 ਰੁਪਏ ਦੇ ਦੋ ਤੌਲੀਏ ਵੀਰੇ, ਦੇਖੋ ਤੌਲੀਏ ਬਹੁਤ ਸ਼ਾਨਦਾਰ ਹੈ। ਤੇ ਆਹ ਦੇਖੋ ਵੀਰੇ ਟਾਵਲ, ਇਹਦਾ ਰੇਟ ਕੁੱਲ 75 ਰੁਪਏ ਹੈ, 150 ਰੁਪਏ ਦੇ ਦੋ ਵੀਰੇ, ਪੂਰੇ ਸ਼ਾਨਦਾਰ ਤੌਲੀਏ, ਜਿੱਡੇ ਮਰਜ਼ੀ ਲੈ ਲਓ, ਓਡੇ ਮਿਲ ਜਾਣਗੇ। ਇਹ ਆਹ ਦੇਖੋ, ਤੇ ਆਹ ਡਿਜ਼ਾਈਨ, ਅਲੱਗ-ਅਲੱਗ ਡਿਜ਼ਾਈਨ ਆਪਣੇ ਕੋਲੇ ਬਥੇਰੇ ਪਏ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਵੀਰੇ, ਡਿਜ਼ਾਈਨ ਬਹੁਤ ਪਿਆ। ਆਹ ਦੇਖੋ ਡਿਜ਼ਾਈਨ। ਇਹ 150 ਰੁਪਏ ਦੇ ਦੋ ਤੌਲੀਏ ਵੀਰ ਜੀ ਇਹ। ਇੱਕ ਆਪਣੇ ਕੋਲੇ ਆਹ ਗਾ, ਇਹ 100 ਕੁ ਰੁਪਏ ਦਾ। ਤੌਲੀਏ ਦਾ ਸਾਈਜ਼ ਦੇਖੋ ਕਿੱਡਾ ਵੱਡਾ ਵੀਰੇ ਇਹਦਾ, ਦੇਖੋ ਕਿੱਡਾ ਸਾਈਜ਼ ਹੈ। ਕਾਟਨ ਦੇ ਤੌਲੀਏ ਵੀਰੇ ਇਹ, ਕਾਟਨ ਚ ਹੈ, ਪੂਰੇ ਪਿਓਰ ਕਾਟਨ ਚ ਹੈ, ਫੁੱਲ ਜ਼ਿੰਮੇਵਾਰੀ ਹੈ ਵੀਰ ਜੀ, ਇਹ ਨਹੀਂ ਹੋ ਸਕਦਾ ਵੀ ਬੇਕਾਰ ਹੋ। ਕਾਟਨ ਦਾ ਤੌਲੀਆ ਵੀਰੇ ਵਧੀਆ। ਇੱਕ ਤੌਲੀਆ ਆਹ ਸੀ ਵੀਰੇ, ਇਹ ਉਦੂੰ ਵੀ ਸ਼ਾਨਦਾਰ ਹੈ, ਬਹੁਤ ਡਬਲ ਤੌਲੀਆ। ਦੇਖੋ ਤੌਲੀਏ ਨੇ ਆਪਣੇ ਕੋਲ ਬਹੁਤ ਵੈਰਾਈਟੀ ਪਈ ਹੈ ਵੀਰੇ, 50 ਰੁਪਈਆਂ ਤੋਂ ਲੈ ਕੇ 200 ਰੁਪਏ ਤੱਕ ਤੌਲੀਆ ਆਪਣੇ ਕੋਲੇ ਹੁੰਦਾ ਹੈ, ਜਿਹੋ ਜਿਹਾ ਮਰਜ਼ੀ ਲੈ ਜਾਓ। ਤੇ ਇੱਕ ਆਪਾਂ ਕੱਲ੍ਹ ਕੇ ਪਰਸੋਂ ਵੀਡੀਓ ਪਾਈ ਸੀਗੀ ਆਪਾਂ, ਤੇ ਉਹਦੇ ਵਿੱਚ ਆਪਾਂ ਦੱਸਿਆ ਸੀਗਾ ਆਪਾਂ ਪੈਰਿਸ ਬੂਟੀ ਆ ਗਈ ਤੇ ਕਾਟਨ ਪੈਰਿਸ ਬੂਟੀ ਤੇ ਕੈਮਰਿਕ, ਇਹ ਸਾਰਾ ਕੱਪੜਾ ਵੀਰੇ ਆਪਣੇ ਕੋਲੇ ਆ ਗਿਆ। ਵੇਖੋ ਇੱਧਰ ਮਾਰੋ ਮਾੜਾ ਦਿਖਾ। ਆਹ ਸਾਰਾ ਕੱਪੜਾ ਵੀਰੇ ਗਰਮੀਆਂ ਦਾ ਕੱਪੜਾ ਆਪਣੇ ਕੋਲੇ ਆਇਆ ਪਿਆ, ਇਹ ਗਰਮੀਆਂ ਦਾ ਕੱਪੜਾ, ਸਾਰਾ ਕੱਪੜਾ ਆਇਆ ਪਿਆ ਆਪਣੇ ਕੋਲੇ। ਗਾਹਾਂ ਨੂੰ ਆ ਜਾਓ। ਗਰਮੀਆਂ ਦੇ ਕੱਪੜੇ ਆਪਣੇ ਕੋਲੇ ਆ ਗਏ। ਆਹ ਪੈਰਿਸ ਬੂਟੀ ਪਰਸੋਂ ਵੀ ਊਂ ਤਾਂ ਦਿਖਾਈ ਸੀ, ਅਗਲਾ ਕਹਿੰਦਾ ਬਿੰਦੇ ਬਿੰਦੇ ਦਿਖਾਈ ਜਾਂਦਾ ਹੈ। ਚਲੋ ਤੁਹਾਨੂੰ ਦੱਸ ਦਈਏ, ਕਈ ਵਾਰੀ ਮੇਰਾ ਭੈਣ ਭਰਾ ਕੋਈ ਦੇਖਦਾ ਨਹੀਂ ਹੁੰਦਾ। ਆਹ ਪੈਰਿਸ ਬੂਟੀ ਹੈ, ਏਕੇ ਟੈਕਸ ਦੀ ਹੈ, ਚੈੱਕ ਕਰ ਲਓ। ਪੂਰੀ ਵਧੀਆ ਸ਼ਾਨਦਾਰ ਪੈਰਿਸ ਬੂਟੀ ਹੈ, ਏਕੇ ਟੈਕਸ ਦੀ ਵਧੀਆ। ਇਹਦਾ ਰੇਟ ਵੀਰ ਜੀ 325 ਰੁਪਏ ਰੇਟ ਹੈ ਕੁੱਲ। ਯਾਦ ਰੱਖਿਓ, 350 ਰੁਪਏ, 400 ਰੁਪਏ ਵਿਕੂਗੀ ਇਹ, ਪਰ ਹੁਣ ਆਪਣਾ ਇਹਦਾ ਮਨਜਿੰਦਰ ਕਲਾਥ ਤੇ 325 ਰੁਪਏ ਰੇਟ ਹੈ। ਕੰਚ ਵਰਗਾ ਕੱਪੜਾ ਹੈ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਇਹਦਾ ਚੀਜ਼ ਦਾ। ਏਕੇ ਟੈਕਸ ਦਾ ਮਾਲ ਹੈ ਇਹ, ਯਾਦ ਰੱਖੋ ਏਕੇ ਟੈਕਸ ਦਾ। ਜੇ ਕੋਈ ਹੋਰ ਕੰਪਨੀ ਦਾ ਲਓਗੇ ਤਾਂ ਇਹ ਬਾਈ 250 ਰੁਪਏ ਵੀ ਮਿਲ ਜੂ, ਪਰ ਤੁਸੀਂ ਏਕੇ ਟੈਕਸ ਨੂੰ ਯਾਦ ਰੱਖੋ, ਏਕੇ ਟੈਕਸ ਦੀ ਮੋਹਰ ਲਵੋ, ਦੇਖੋ ਏਕੇ ਟੈਕਸ ਦਾ ਮਾਲ ਹੈ ਇਹ। ਤੇ ਹੋਰ ਆਪਣੇ ਕੋਲੇ ਬੈਲ ਵਗੈਰਾ, ਹੋਰ ਸਾਰੇ ਕਵਰ ਵਗੈਰਾ ਸਾਰਾ ਕੁਝ ਹੁੰਦਾ ਹੈ ਵੀਰ ਜੀ ਇਹ। ਯਾਦ ਰੱਖੋ, ਵੀਡੀਓ ਤੁਹਾਨੂੰ ਪਾਉਂਦੇ ਰਿਹਾ ਕਰਾਂਗੇ, ਦਿਖਾਉਂਦੇ ਰਿਹਾ ਕਰਾਂਗੇ। ਆਪਣਾ maiser khana ਪਿੰਡ ਹੈ, Manjinder cloth house ਦੇਖਦੇ ਰਿਹਾ ਕਰੋ। ਆਪਣਾ ਅੰਮ੍ਰਿਤਧਾਰੀ ਹੈ ਜੀ, ਇੱਕ ਹੋਰ ਵੀ ਦੁਕਾਨਾਂ ਹੁੰਦੀਆਂ ਆਪਣਾ ਕਹਿੰਦੇ ਹੁੰਦੇ ਆ, ਆਪਣਾ ਯਾਦ ਰੱਖੋ, ਅਸੀਂ ਅੰਮ੍ਰਿਤਧਾਰੀ ਦੋਨੇ ਮੀਆਂ ਬੀਬੀ, ਅੰਮ੍ਰਿਤ ਸਾਡਾ ਛਕਿਆ ਹੋਇਆ ਜੀ, ਇਹ ਨਿਸ਼ਾਨੀ ਰੱਖੋ। ਤੇ ਪੂਰੇ ਵਾਜਬ ਨਾਲ ਰੇਟ ਲਾਉਂਦੇ ਆ ਜੀ, ਪੂਰੀ ਕੁਆਲਿਟੀ ਨਾਲ ਕੱਪੜਾ ਦਿੰਦੇ ਆ ਜੀ। ਤੇ ਇੱਕ ਵਾਰੀ ਜ਼ਰੂਰ ਆ ਕੇ ਇੱਥੇ ਚੈੱਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।